ਇੱਕ ਪਾਸੇ ਦੇਸ਼ ਆਪਣਾ ਪੰਦਰਾਂ ਅਗਸਤ ਨੂੰ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ ਏ, ਦੂਜੇ ਪਾਸੇ ਆਪਾਂ ਨੇ ਦੱਸਣਾ ਏ ਵੀ ਕਿਵੇਂ ਘੱਟ ਗਿਣਤੀਆਂ ਨੂੰ ਦਬਾਇਆ ਜਾ ਰਿਹਾ ਏ। ਸਾਡੇ ਲਈ ਅੱਜ ਵੀ ਗੁਲਾਮੀ ਹੈ। ਸੋ ਸਾਡੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਵੀਰ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ। ਸੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੋਰ ਆਪਣੇ ਜਿਹੜੇ ਦੂਜੇ ਕਾਨੂੰਨ ਨੇ, ਚਾਹੇ ਗੁਰੂ ਗ੍ਰੰਥ ਸਾਹਿਬ ਬਾਬਤ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਵੱਖ-ਵੱਖ ਧਰਮਾਂ ਦੇ ਜਿਹੜੇ ਲਿਟਰੇਚਰ ਦੀਆਂ ਬੇਅਦਬੀਆਂ ਹੋ ਰਹੀਆਂ ਉਸ ਬਾਬਤ, ਸੋ ਵੱਧ ਤੋਂ ਵੱਧ ਗਿਣਤੀ ਵਿੱਚ ਆਪਣਾ ਪ੍ਰੋਗਰਾਮ ਹੈ। ਆਉਣ ਵਾਲੀ ਪੰਦਰਾਂ ਅਗਸਤ ਨੂੰ ਸਵੇਰੇ ਦਸ ਵਜੇ ਆਪਾਂ ਨੇ ਸੈਕਟਰ ਸਤਾਰਾਂ ਨੀਲਮ ਥੀਏਟਰ ਉੱਥੇ ਇਕੱਠੇ ਹੋਣਾ ਵੱਧ ਗਿਣਤੀ ਦੇ ਵਿੱਚ। ਉੱਥੋਂ ਫਿਰ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਨੇ ਰਾਜਪਾਲ ਜੀ ਦੀ ਰਿਹਾਇਸ਼ ਨੂੰ ਜਾ ਕੇ ਉੱਥੇ ਆਪਾਂ ਨੇ ਬੰਦੀ ਸਿੰਘਾਂ ਦੀ ਗੱਲ ਕਰਨੀ ਉਹਨਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਵੱਲੋਂ ਆਉਣ ਵਾਲੀ ਪੰਦਰਾਂ ਅਗਸਤ ਨੂੰ ਜੋ ਵੱਡਾ ਪ੍ਰੋਗਰਾਮ ਦਿੱਤਾ ਗਿਆ ਹੈ, ਉਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਇਕੱਠੇ ਹੋ ਕੇ ਸਾਰੀ ਭਰਾ ਇੱਥੋਂ ਮੋਰਚੇ ਤੋਂ ਅਪੀਲ ਕਰ ਰਹੇ, ਸਮੁੱਚੇ ਪੰਥ ਦਰਦੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਵੀਰਾਂ ਭੈਣਾਂ ਨੂੰ ਖੁੱਲ੍ਹਾ ਸੱਦਾ ਏ ਵੀ ਤੁਸੀਂ ਵੱਧ ਚੜ ਕੇ, ਇੱਕ ਪਾਸੇ ਦੇਸ਼ ਆਪਣਾ ਪੰਦਰਾਂ ਅਗਸਤ ਨੂੰ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ ਏ, ਦੂਜੇ ਪਾਸੇ ਆਪਾਂ ਨੇ ਦੱਸਣਾ ਏ ਵੀ ਕਿਵੇਂ ਘੱਟ ਗਿਣਤੀਆਂ ਨੂੰ ਦਬਾਇਆ ਜਾ ਰਿਹਾ ਏ। ਸਾਡੇ ਲਈ ਅੱਜ ਵੀ ਗੁਲਾਮੀ ਹੈ। ਸੋ ਸਾਡੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਵੀਰ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ। ਸੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੋਰ ਆਪਣੇ ਜਿਹੜੇ ਦੂਜੇ ਕਾਨੂੰਨ ਨੇ, ਚਾਹੇ ਗੁਰੂ ਗ੍ਰੰਥ ਸਾਹਿਬ ਬਾਬਤ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਵੱਖ-ਵੱਖ ਧਰਮਾਂ ਦੇ ਜਿਹੜੇ ਲਿਟਰੇਚਰ ਦੀਆਂ ਬੇਅਦਬੀਆਂ ਹੋ ਰਹੀਆਂ ਉਸ ਬਾਬਤ, ਸੋ ਵੱਧ ਤੋਂ ਵੱਧ ਗਿਣਤੀ ਵਿੱਚ ਆਪਣਾ ਪ੍ਰੋਗਰਾਮ ਹੈ। ਆਉਣ ਵਾਲੀ ਪੰਦਰਾਂ ਅਗਸਤ ਨੂੰ ਸਵੇਰੇ ਦਸ ਵਜੇ ਆਪਾਂ ਨੇ ਸੈਕਟਰ ਸਤਾਰਾਂ ਨੀਲਮ ਥੀਏਟਰ ਉੱਥੇ ਇਕੱਠੇ ਹੋਣਾ ਵੱਧ ਗਿਣਤੀ ਦੇ ਵਿੱਚ। ਉੱਥੋਂ ਫਿਰ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਨੇ ਰਾਜਪਾਲ ਜੀ ਦੀ ਰਿਹਾਇਸ਼ ਨੂੰ ਜਾ ਕੇ ਉੱਥੇ ਆਪਾਂ ਨੇ ਬੰਦੀ ਸਿੰਘਾਂ ਦੀ ਗੱਲ ਕਰਨੀ ਉਹਨਾਂ ਦੇ ਨਾਲ। ਸੋ ਵੱਡੀ ਗਿਣਤੀ ਵਿੱਚ ਆਪਣੇ ਟਰੈਕਟਰ, ਟਰਾਲੀਆਂ, ਵਹੀਕਲ ਲੈ ਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਉਣ ਵਾਲੀ ਪੰਦਰਾਂ ਤਰੀਕ ਨੂੰ ਭਰਾਵੋ, ਇਹ ਆਪਣੀ ਦੇਖੋ ਜੇ ਆਪਾਂ ਕਰੀਏ ਜਿਹੜਾ ਸਿੱਖ ਪੰਥ ਦੇ ਜਥੇਦਾਰ ਜੀ ਹੈ ਭਾਈ ਜਗਤਾਰ ਸਿੰਘ ਜੀ ਹਵਾਰਾ, ਜਿਨ੍ਹਾਂ ਨੂੰ ਅੱਠ ਲੱਖ ਦੇ ਇਕੱਠ ਨੇ ਚੱਬੇ ਦੀ ਧਰਤੀ ਤੇ ਜਥੇਦਾਰ ਨਿਯੁਕਤ ਕੀਤਾ, ਉਹ ਕਿਸੇ ਬਾਦਲਾਂ ਦੇ ਜਾਂ ਕਿਸੇ ਪਾਰਟੀ ਦੇ ਜਥੇਦਾਰ ਨਹੀਂ ਸੀ, ਉਹ ਕੌਮ ਦੇ ਪੰਥ ਦੇ ਜਥੇਦਾਰ ਸੀ ਸਨ। ਉਹਨਾਂ ਦੀ ਅਗਵਾਈ ਦੇ ਵਿੱਚ, ਬੰਦੀ ਸਿੰਘਾਂ ਦੀ ਅਗਵਾਈ ਦੇ ਵਿੱਚ ਇਹ ਮੋਰਚਾ ਨਿਰੰਤਰ ਚੱਲ ਰਿਹਾ ਹੈ। ਸੋ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਆਪਾਂ ਵੱਧ ਤੋਂ ਵੱਧ ਸਾਥ ਦਈਏ। ਜਿਵੇਂ ਹੋਰ ਵੀ ਆਪਣੇ ਭਰਾ ਜੱਦੋ ਜਹਿਦ ਦੇ ਨਾਲ ਚਾਹੇ ਜ਼ਮਾਨਤ ਤੇ ਆਏ ਨੇ, ਕਿਸੇ ਤਰੀਕੇ ਦੇ ਨਾਲ ਆਏ ਨੇ, ਆਪਾਂ ਉਹਨਾਂ ਨੂੰ ਲਿਆਉਣ ਦੀ ਕਿਰਪਾ ਕਰੀਏ ਤਾਂ ਕਰਕੇ ਪੰਥ ਦੇ ਵਿੱਚ ਫੇਰ ਇਕੱਤਰਤਾ ਹੋਵੇ, ਇਕੱਠ ਹੋਵੇ, ਆਪਸੀ ਇਤਫਾਕ ਹੋਵੇ, ਵੱਡੇ ਫੈਸਲੇ ਹੋਣ। ਸੋ ਜਰੂਰ ਸਾਰਿਆਂ ਨੇ ਪੰਦਰਾਂ ਅਗਸਤ ਨੂੰ ਪਹੁੰਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।